ਕੁਮਾਰ, ਤੁਸੀਂ ਸਾਰੇ ਆਪਣਾ ਨਾਮ ਬੋਲੋ ਦੇ ਨਾਲ। ਮੈਂ ਮਹੇਸ਼ ਕੁਮਾਰ, ਨਿਵਾਸੀ ਸਮਾਣਾ। ਅੱਜ ਮੈਂ ਮਹੇਸ਼ ਕੁਮਾਰ, ਵਾਸੀ ਸਮਾਣਾ ਦਾ ਰਹਿਣ ਵਾਲਾ ਹਾਂ। ਅੱਜ ਰਕਤਦਾਨੀ ਦਿਵਸ ਮੌਕੇ ਇਹ ਸੰਕਲਪ ਕਰਦਾ ਹਾਂ ਕਿ ਮੈਂ ਨਿਯਮਤ ਤੌਰ ਤੇ ਖੂਨਦਾਨ ਕਰਾਂਗਾ। ਭਾਰਤ ਵਿੱਚ ਰਕਤ ਦੀ ਲੋੜ ਨੂੰ ਧਿਆਨ ਵਿੱਚ ਰੱਖਦੇ ਹੋਏ ਮੈਂ ਇਹ ਸੰਕਲਪ ਕਰਦਾ ਹਾਂ ਕਿ ਮੈਂ ਆਪਣੇ ਆਪਣੇ ਪਰਿਵਾਰਕ ਮੈਂਬਰ, ਦੋਸਤਾਂ, ਰਿਸ਼ਤੇਦਾਰਾਂ, ਸਹਿਯੋਗੀਆਂ ਅਤੇ ਆਮ ਜਨਤਾ ਵਿੱਚ ਨਿਯਮਿਤ, ਸੂਚਿਤ ਅਤੇ ਮੁਫਤ ਰਕਤਦਾਨ ਦੀ ਲੋੜ ਬਾਰੇ ਜਾਗਰੂਕਤਾ ਪੈਦਾ ਕਰਾਂਗਾ। ਇਸ ਦੇ ਨਾਲ ਨਾਲ ਮੈਂ ਇਹ ਸੰਕਲਪ ਕਰਦਾ ਹਾਂ ਕਿ ਜਦੋਂ ਵੀ ਕਿਸੇ ਨੂੰ ਰਕਤ ਦੀ ਲੋੜ ਹੋਵੇਗੀ, ਮੈਂ ਕਿਸੇ ਵੀ ਲਾਲਚ ਜਾਂ ਭੇਦਭਾਵ ਤੋਂ ਬਿਨਾਂ ਰਕਤਦਾਨ ਕਰਾਂਗਾ, ਕਿਸੇ ਦੀ ਜਾਨ ਨਾ ਜਾਵੇ।
ਹਾਂਜੀ, ਜੈ ਹਿੰਦ ਬੋਲੋ, ਜੈ ਹਿੰਦ ਬੋਲੋ।
ਮੈਂ
ਇਨਕਲਾਬ।
ਮੈਂ ਮਹੇਸ਼ ਕੁਮਾਰ ਅੱਜ ਇਹ ਸੰਕਲਪ ਕਰਦਾ ਹਾਂ ਕਿ ਅੱਜ ਰਕਤਦਾਨ ਦਿਵਸ ਮੌਕੇ
ਜੀ, ਕੀ ਕਹਿਣਾ ਚਾਹੋਗੇ, ਅੱਜ ਖੂਨਦਾਨ ਕੈਂਪ ਲਗਾਇਆ ਗਿਆ ਸਮਾਣਾ ਦੀ ਨੈਣਾ ਧਰਮਸ਼ਾਲਾ ਦੇ ਵਿੱਚ?
ਵਿਸ਼ਵ ਖੂਨਦਾਨੀ ਦਿਵਸ ਚੌਦਾਂ ਜੂਨ ਦੇ ਉਪਲਕਸ਼ ਦੇ ਵਿੱਚ ਸ਼ਿਵ ਸ਼ੰਕਰ ਯੂਥ ਸੇਵਾ ਤ- ਕਲੱਬ ਸਮਾਣਾ ਵੱਲੋਂ ਥੈਲਾਸੀਮੀਆ ਪੀੜਤ ਬੱਚਿਆਂ ਲਈ ਇੱਕ ਨਿਸ਼ੁਲਕ ਕੈਂਪ, ਜਿਹੜਾ ਕਿ ਨਿਸਵਾਰਥ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਉਹਨਾਂ ਇਹ ਬੱਚਿਆਂ ਨੂੰ ਸਮਰਪਿਤ ਕੀਤਾ ਗਿਆ ਜਿਹੜੇ ਕਿ ਪਿੱਛੇ ਜਿਹੇ ਸੱਤ ਮਈ ਨੂੰ ਇੱਕ ਟਿੱਪਰ ਹਾਦਸੇ ਵਿੱਚ ਆਪਣਾ ਜੀਵਨ ਸਮਾਪਤ ਕਰ ਗਏ ਸਨ। ਇਹ ਕੈਂਪ
ਰਮੇਸ਼ ਅਨੇਜਾ
ਜਿਹੜਾ ਕਿ ਸਮਾਣੇ ਦੇ ਵਿੱਚ ਹਰ ਮਹੀਨੇ ਦੇ ਹਿਸਾਬ ਨਾਲ ਲਗਾਇਆ ਜਾਂਦਾ ਹੈ, ਰੈਗੂਲਰ ਲੱਗ ਜਾਂਦਾ ਹੈ। ਸ਼ਿਵ ਸ਼ੰਕਰ ਯੂਥ ਕਲੱਬ ਵੱਲੋਂ ਅੱਜ ਦੇ ਜਿਹੜੇ ਕੈਂਪ ਵਿੱਚ ਸੌ ਦੇ ਕਰੀਬ ਅ, ਯੂਨਿਟ ਇਕੱਠਾ ਕਰਨ ਦਾ ਟੀਚਾ ਕੀਤਾ ਗਿਆ, ਜਿਹੜਾ ਕਿ ਥੈਲੇਸੀਮੀਆ ਪੀੜਿਤ ਬੱਚਿਆਂ ਨੂੰ ਅਤੇ ਰਜਿੰਦਰਾ ਹਸਪਤਾਲ ਦੇ ਪਟਿਆਲੇ ਦੇ ਹੋਰ ਮਰੀਜ਼ਾਂ ਨੂੰ ਕੰਮ ਦੇਵੇਗਾ। ਮੈਨੂੰ ਉਮੀਦ ਹੈ ਕਿ ਇਹ ਜਿਹੜਾ ਕੈਂਪ ਹੈ, ਬਿਲਕੁਲ ਸਫਲ ਹੋਏਗਾ ਅਤੇ ਉਹਨਾਂ ਬੱਚਿਆਂ ਨੂੰ ਸਮਰਪਿਤ ਕਰਨ ਦੇ ਵਿੱਚ ਸਹਾਇਕ ਹੋਏਗਾ।
ਰਜਿੰਦਰ ਜਵੰਦਾ।
ਮੈਂ ਸਾਰੇ ਅ, ਸ਼ਿਵ ਸ਼ੰਕਰ ਯੂਥ ਸੇਵਾ ਦਲ ਦੇ ਸੇਵਾਦਾਰਾਂ ਦਾ, ਰਮਨ ਮਿੱਤਰਾ ਜੀ ਅਤੇ ਉਹਨਾਂ ਪਰਿਵਾਰਾਂ ਦਾ ਜਿਹੜੇ ਅੱਜ ਇੱਥੇ ਸ਼ਾਮਲ ਹੋਏ ਨੇ, ਉਹਨਾਂ ਖੂਨਦਾਨੀਆਂ ਦਾ ਇਸ ਮੌਕੇ ਤੇ ਉਹਨਾਂ ਨੂੰ ਬਹੁਤ ਧੰਨਵਾਦ ਕਰਦਾ ਅਤੇ ਇਸ ਕੈਂਪ ਦੇ ਸਫਲ ਲਈ ਮੈਂ ਕਾਮਨਾ ਕਰਦਾ।
ਸਰਟੀਫਿਕੇਟ।